ਸਤਿਗੁਰੂ ਰਾਮਦਾਸ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਦਾ ਵਸਤੂ ਨਿਰਦੇਸ਼ਕ ਮੰਗਲ ਕਰਦੇ ਨੇ, ਜਿਹੜਾ ਪ੍ਰਭੂ ਦਿਖਾਵੇ, ਪ੍ਰਭੂ ਨਾਲ ਮਿਲਾਵੇ, ਪ੍ਰਭੂ ਦਾ ਸੰਦੇਸ਼ ਸੁਣਾਵੇ, ਪ੍ਰਭੂ ਨਾਲ ਮਿਲਿਆ ਕਿਵੇਂ ਜਾਣਾ ਹੈ, ਪ੍ਰਭੂ ਵਾਲੇ ਗੁਣ ਕੀ ਨੇ, ਪ੍ਰਭੂ ਦੇ ਸਰਬੱਗਤਾ ਕਿਸ ਤਰ੍ਹਾਂ ਹੈ। ਕਹਿੰਦੇ ਉਹ ਪਰਿਪੂਰਨ ਪਰਮਾਤਮਾ ਜਿਹੜਾ ਹੈ ਉਹ ਇੱਕ ਹੈ, ਅਦੁੱਤੀ ਹੈ। ਅਦੁੱਤੀ ਭਾਵ ਜਿਸ ਵਰਗਾ ਦੂਜਾ ਕੋਈ ਹੈ ਹੀ ਨਹੀਂ। ਸਾਰਾ ਸੰਸਾਰ ਜਿਹੜਾ ਹੈ ਇਹ ਵੀ ਮਿਲ ਕੇ ਉਸ ਇੱਕ ਦਾ ਮੁਕਾਬਲਾ ਨਹੀਂ ਕਰ ਸਕਦਾ, ਇੱਕ ਦੇ ਸਾਹਮਣੇ ਨਹੀਂ ਹੋ ਸਕਦਾ। ਇੱਕ ਇੰਨੀ ਵੱਡੀ ਹਸਤੀ ਹੈ, ਉਹਦੇ ਤੁੱਲ ਨਹੀਂ ਹੋ ਸਕਦਾ। ਉਹ ਇੱਕ ਪਰਮਾਤਮਾ ਅਦੁੱਤੀ ਹੈ, ਅਜਨਮਾ ਹੈ। ਤੇ ਜੋ ਕੁਝ ਬ੍ਰਹਿਮੰਡ ਦੇ ਅੰਦਰ ਬਣਤਰ ਬਣੀ ਹੋਈ ਸਾਨੂੰ ਦਿਸਦੀ ਏ, ਇੱਕ ਪਰਮਾਤਮਾ ਨੇ ਚਾਰ ਖਾਨੀਆਂ, ਚਾਰ ਬਾਣੀਆਂ ਦੁਆਰਾ ਇਸ ਦੀ ਰਚਨਾ ਨੂੰ ਰਚਿਤ ਕੀਤਾ ਹੈ, ਉਤਪੰਨ ਕੀਤਾ ਹੈ। ਤੇ ਇਹਦੀ ਉਤਪਤੀ ਕਰਕੇ ਸਾਰਿਆਂ ਦੇ ਤਾਈਂ ਪ੍ਰਕਾਸ਼ ਦਾ ਚਾਨਣ ਬਖਸ਼ਦਾ ਹੈ, ਸਾਰਿਆਂ ਨੂੰ ਪ੍ਰਕਾਸ਼ਨ ਵਾਲਾ ਜਨਮਦਾਤਾ ਹੈ, ਉਤਪਤੀ ਲੈਤਾ ਪਾਲਣਾ ਕਰਦਾ ਹੈ। ਐਸਾ ਪਰਿਪੂਰਨ ਪਰਮਾਤਮਾ ਵਾਹਿਗੁਰੂ ਜਿਹੜਾ ਹੈ, ਕੁੱਲ ਕਾਇਨਾਤ ਦਾ ਨਾਸ਼ ਹੁੰਦਾ ਹੈ ਪਰ ਪਰਮਾਤਮਾ ਦਾ ਨਹੀਂ, ਉਹ ਸਤ ਸਰੂਪ ਹੈ, ਨਾਸ਼ ਰਹਿਤ ਏ, ਸੱਚ ਖਤਮ ਨਹੀਂ ਹੁੰਦਾ। ਸੱਚ ਸਰੂਪ ਪਰਮਾਤਮਾ ਹੈ, ਜਿਹੜਾ ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਉਸ ਦਾ ਚਿੰਤਨ ਕਰੇ, ਉਸ ਦਾ ਸਿਮਰਨ ਕਰੇ, ਉਹਨੂੰ ਚੇਤੇ ਕਰੇ, ਉਹਦੇ ਜੀਵਨ ਵਿੱਚੋਂ ਇੱਕ ਪਰਿਪੂਰਨ ਪਰਮਾਤਮਾ ਵਾਹਿਗੁਰੂ ਅਗਿਆਨ ਨੂੰ ਕੱਟ ਕੇ, ਅੰਧੇਰੇ ਨੂੰ ਕੱਟ ਕੇ ਗਿਆਨ ਦਾ ਦੀਪਕ ਜਲਾ ਦਿੰਦਾ ਹੈ, ਪ੍ਰਕਾਸ਼ ਕਰ ਦਿੰਦਾ ਹੈ ਉਸਦੇ ਹਿਰਦੇ ਦੇ ਅੰਦਰ। ਜਦ ਉਹ ਹਿਰਦੇ ਦੇ ਵਿੱਚ ਪ੍ਰਕਾਸ਼ ਗੁਰੂ ਕਰਦਾ ਹੈ, ਉਹਦਾ ਜੀਵਨ ਜਿਹੜਾ ਆਨੰਦਮਈ ਹੋ ਜਾਂਦਾ ਹੈ, ਖੁਸ਼ੀਆਂ ਦਾ ਖੇੜਾ ਬਣਦਾ ਹੈ। ਇਹ ਸਭੋ ਕੁਝ ਪ੍ਰਾਪਤ ਤਦੋਂ ਹੁੰਦਾ ਹੈ ਜਦੋਂ ਸਤਿਗੁਰੂ ਦੀ ਕਿਰਪਾ ਹੋ ਜਾਵੇ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਕਿਹੜੀ ਜੁਗਤੀ? ਗੁਰੂ ਜਪਣ ਵਾਲੀ, ਗੁਰੂ ਨੂੰ ਆਰਾਧਨ ਵਾਲੀ, ਗੁਰੂ ਦੇ ਮਾਰਗ ਤੇ ਤੁਰਨ ਵਾਲੀ, ਗੁਰੂ ਦੇ ਬਚਨਾਂ ਨੂੰ ਸੁਣਨ ਵਾਲੀ, ਗੁਰੂ ਦੇ ਬਚਨਾਂ ਦਾ ਮੰਨਣ ਅਧਿਆਸਨ ਕਰਨ ਵਾਲੀ। ਇਹ ਜੁਗਤੀ ਨੂੰ ਪਹਿਚਾਨ ਲਿਆ, ਪਛਾਣਿਆ ਉਹਨੇ ਜਿਹਦੇ ਤੇ ਕਿਰਪਾ ਹੋਈ, ਕਿਰਪਾ ਉਸ ਤੇ ਹੋਈ ਜਿਹਨੇ ਗੁਣ ਗਾਏ ਨੇ, ਧਿਆਇਆ।
ਮਹਾਰਾਜ ਕਹਿੰਦੇ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਪਰਮਾਤਮਾ ਵਿੱਚ ਆਤਮਾ ਐਉਂ ਮਿਲ ਗਿਆ ਜਿਵੇਂ ਪਾਣੀ ਵਿੱਚ ਮਿਲਿਆ ਪਾਣੀ, ਪਤਾ ਨਹੀਂ ਲੱਗਦਾ ਕਿਹੜਾ ਮੁਲਾਇਆ ਤੇ ਕਿਹੜਾ ਪਾਣੀ ਪਹਿਲਾਂ ਸੀ, ਪਤਾ ਨਹੀਂ ਲੱਗਦਾ ਫਿਰ ਈਸ਼ਵਰ ਕਿਹੜਾ ਤੇ ਜੀਵ ਕਿਹੜਾ, ਇੱਕ ਰੂਪ ਹੋ ਜਾਂਦੇ, ਭਿੰਨ ਭੇਦ ਮਿਟ ਜਾਂਦਾ ਹੈ, ਕਿਉਂਕਿ ਦੁਈ ਦੂਰੀ ਨਸ਼ਟ ਹੋ ਜਾਂਦੀਆਂ ਨੇ ਦੋਨੇ ਵਿੱਚੋਂ। ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਬਦਾ ਅੰਤਰ ਮਰੇ। ਜਿਹੜੀ ਹਿਰਦੇ 'ਚ ਦੁਬਦਾ ਅੰਦਰੇ ਨਸ਼ਟ ਹੁੰਦੀ ਏ, ਅੰਤਰ ਜਿਹੜੀ ਫਰਕ ਪਾਉਣ ਵਾਲੀ ਦੁਚਿੱਤੀ ਦੁਬਦਾ ਹੈ ਉਹਨੂੰ ਨਾਸ਼ ਕਰ ਦਿੰਦੇ ਨੇ। ਮਹਾਰਾਜ ਮੰਗਲ ਕਰਕੇ ਕਿਰਪਾ ਕਰਦੇ ਪਰਮਾਤਮਾ ਮਿਲਣਾ ਕਿਵੇਂ ਆ ਤੇ ਕਿਸ ਤਰ੍ਹਾਂ ਮਿਲੇ? ਆਵਹੁ ਸੰਤ ਜਨੋ ਗੁਣ ਗਾਵੇ ਗੋਬਿੰਦ ਕੇਰੇ ਰਾਮ। ਸਤਿਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ, ਆਵਾਜ਼ ਮਾਰਦੇ ਸਾਰਿਆਂ ਨੂੰ, ਪੁੰਨ ਆਤਮਾ ਨੂੰ, ਸ਼ੁੱਧ ਆਤਮਾ ਨੂੰ, ਪਰਮਾਤਮਾ ਪ੍ਰਸਤ ਜੀਵਾਂ ਨੂੰ, ਸਾਰਿਆਂ ਨੂੰ ਆਵਾਜ਼ ਮਾਰ ਕੇ ਕਹਿੰਦੇ, ਆਵੋ ਸਾਰੇ ਮਿਲ ਕੇ ਆਓ, ਪਰਮਾਤਮਾ ਨੂੰ ਜਪਣ ਵਾਲਿਓ, ਪਰਮਾਤਮਾ ਦੇ ਮਾਰਗ ਤੇ ਤੁਰਨ ਵਾਲਿਓ, ਜੁੜਨ ਵਾਲਿਓ, ਜਿਨ੍ਹਾਂ ਨੂੰ ਹਿਰਦੇ ਵਿੱਚ ਵਾਹਿਗੁਰੂ ਚੇਤੇ ਆਉਂਦਾ ਹੈ, ਤੁਸੀਂ ਆਵੋ। ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਵੀ ਆਵਾਜ਼ ਮਾਰ ਕੇ ਕਹਿੰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ, ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ, ਉਹਨੂੰ ਗਾਵੋ। ਤੇ ਇੱਥੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਵੀ ਬਚਨ ਕਰਦੇ ਨੇ, ਆਵਹੁ ਸੰਤ ਜਨੋ ਗੁਣ ਗਾਵੇ ਗੋਬਿੰਦ ਕੇਰੇ ਰਾਮ। ਆਓ ਗੁਰੂ ਨਾਲ ਪਿਆਰ ਕਰਨ ਵਾਲਿਓ, ਗੁਰੂ ਗੁਰੂ ਜਪਣ ਵਾਲਿਓ, ਗੁਰੂ ਦਾ ਚਿੰਤਨ ਕਰਨ ਵਾਲਿਓ, ਮਿਲ ਕੇ ਗੋਬਿੰਦ ਧਰਤੀ ਦਾ ਮਾਲਕ, ਜਿਹੜਾ ਵੇਦਾਂ ਕਰਕੇ ਵਿੰਦ ਜਾਣਨੇ ਜੋਗੇ, ਜਿਹੜਾ ਧਰਤੀ ਦਾ ਮਾਲਕ ਏ, ਗੋ ਧਰਤੀ ਵਿੰਦ ਦੀ ਪਰਵਰਿਸ਼ ਕਰਨ ਵਾਲਾ, ਜਿਹੜਾ ਪਰਿਪੂਰਨ ਪਰਮਾਤਮਾ ਹੈ ਨਾ, ਉਹਦੇ ਗੁਣਾਂ ਨੂੰ ਗਾਈਏ।
ਤੇ ਆਵੋ, ਆਵੋ ਸੰਤ ਜਨੋ, ਹੇ ਸਤ ਚਿੱਤ ਆਨੰਦ ਸਰੂਪ ਵਾਲਿਓ ਆਵੋ, ਪਰਮਾਤਮਾ ਦੀ ਇੱਛਾ ਵਾਲਿਓ ਆਵੋ, ਉਹਦੇ ਗੁਣ ਗਾਈਏ, ਉਹਦੀਆਂ ਗੱਲਾਂ ਕਰੀਏ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ, ਆਵਹੁ ਸੰਤ ਪਿਆਰਿਓ, ਆਕਥ ਕੀ ਕਰਹਿ ਕਹਾਣੀ, ਕਰਹਿ ਕਹਾਣੀ ਆਕਥ ਕੇਰੀ, ਕਿਤ ਦੁਆਰੇ ਪਾਈਐ। ਆਵੋ ਸੰਤ ਜਨੋ, ਮਿਲ ਕੇ ਅਕਾਲ ਪੁਰਖ ਵਾਹਿਗੁਰੂ ਜਿਹੜਾ ਬਿਆਨਬਾਜ਼ੀ ਤੋਂ ਪਰੇ ਆ ਨਾ, ਉਹਦੀ ਕਹਾਣੀ ਵਿਚਾਰ ਕਰੀਏ ਵੀ ਕਿਤ ਦੁਆਰੇ ਪਾਈਏ, ਕਿਸ ਤਰ੍ਹਾਂ ਉਹਦੀ ਪ੍ਰਾਪਤੀ ਹੋ ਸਕੇ, ਕਿਹੜੇ ਬਚਨਾਂ ਨਾਲ, ਕਿਹੜੇ ਢੰਗ ਨਾਲ, ਕਿਹੜੇ ਤਰੀਕੇ ਨਾਲ। ਖੈਰ ਸੰਖੇਪ ਕਰਾਂ, ਮਹਾਰਾਜ ਮਿਹਰ ਕਰਦੇ ਨੇ, ਤੁਸੀਂ ਮਿਲ ਕੇ ਸਾਰੇ ਆਵੋ ਸਤ ਸੰਗੀ ਜਨ, ਸੇਵਾ ਸਿਮਰਨ ਵਾਲੇ, ਧਾਰਮਿਕ ਧਰਮ ਦੇ ਮਾਰਗ ਤੇ ਚੱਲਣ ਵਾਲੇ ਮਿਲ ਕੇ ਆਵੋ। ਕੋਈ ਸੇਵਾ ਕਰਦਾ, ਕੋਈ ਸਿਮਰਨ ਕਰਦਾ ਹੈ, ਔਰ ਕੋਈ ਕਿਵੇਂ ਦੁਨਿਆਵੀ ਤੌਰ ਤੇ ਭਲਾ ਕਰਦਾ ਹੈ। ਗੁਰੂ ਰਾਮਦਾਸ ਸਾਹਿਬ ਕਹਿੰਦੇ ਹੈ ਤੁਸੀਂ ਸਾਰੇ ਭਲਾ ਕਰਨ ਵਾਲੇ, ਆਓ ਮਿਲ ਕੇ ਮਾਲਕ ਦੇ ਗੁਣ ਗਾਈਏ। ਤੇ ਮਾਲਕ ਦੇ ਗੁਣ ਗਾ ਕੇ ਮਾਲਕ ਦਾ ਰੂਪ ਹੋਵਣਾ ਆ। ਜੇ ਮਾਲਕ ਦੇ ਗੁਣ ਨਹੀਂ ਗਾਏ, ਮਾਲਕ ਦਾ ਰੂਪ ਨਹੀਂ ਹੋਇਆ ਜਾਣਾ, ਮਾਲਕ ਦੇ ਨਾਲ ਨਹੀਂ ਮਿਲਿਆ ਜਾਣਾ। ਆਓ ਧਾਰਮਿਕ ਬਿਰਤੀਆਂ ਵਾਲਿਓ, ਮਿਲ ਕੇ ਉਹ ਮਾਲਕ ਦੇ ਗੁਣਾਂ ਨੂੰ ਗਾਈਏ। ਸੰਤ ਸੰਗ ਮਿਲ ਹਰ ਗੁਣ ਗਾਏ, ਬਿਨਸੀ ਦੁਤੀਆ ਆਸ। ਦੂਜੀ ਆਸ ਅੰਦਰੋਂ ਖਤਮ ਹੋ ਜਾਵੇ ਔਰ ਖਾਤਮਾ ਕਰੋ ਉਸ ਦਾ ਦ્વੈਤ ਦਾ, ਤੇ ਇੱਕ ਆਸ ਪਰਮਾਤਮਾ ਦੀ ਹੋਵੇ। ਆਸਾ ਕਰੀਐ RAM ਕੀ, ਅਵਰੈ ਆਸ ਨਿਰਾਸ। ਗੁਰਮੁਖ ਮਿਲ ਰਹੀਐ, ਘਰ ਵਾਜੇ ਸ਼ਬਦ ਘਨੇਰੇ RAM। Guru Ramdas Sahib ਕਹਿੰਦੇ ਗੁਰਮੁਖੋ ਮਾਲਕ ਨਾਲ ਮਿਲ ਰਹੀਐ, ਵਾਹਿਗੁਰੂ ਜੀ ਦੇ ਨਾਲ, ਗੁਰੂ ਨੂੰ ਆਪਣਾ ਮੁਖੀ ਬਣਾ ਕੇ ਗੁਰੂ ਦੇ ਮੁਖ ਦੁਆਰਾ ਉਪਦੇਸ਼ ਨੂੰ ਕਮਾ ਕੇ ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਦਾ ਮੁਖੀਆ ਬਣਾ ਕੇ ਗੁਰਮੁਖ ਬਣ ਕੇ ਮਿਲ ਰਹੀਐ। ਗੁਰਮੁਖ ਪਹਿਲਾਂ ਸਤਸੰਗੀ ਮਿਲ ਕੇ ਰਹਿਣ, ਫਿਰ ਗੁਰੂ ਨਾਲ ਮਿਲ ਰਹੀਏ, ਸੁਰਤ ਸ਼ਬਦ ਮਿਲ ਰਹੀਐ। ਘਰ ਹਿਰਦੇ ਵਿੱਚ ਫਿਰ ਵਾਜੇ ਸ਼ਬਦ ਘਨੇਰੇ RAM, ਬਹੁਤੇ ਵਾਜੇ ਆਨੰਦ ਖੁਸ਼ੀਆਂ ਦੇ ਖੇੜੇ ਹਿਰਦੇ ਦੇ ਵਿੱਚ ਵੱਜਣਗੇ।
ਬਹੁਤ ਸਕੂਨ ਪੈਦਾ ਹੋਵੇਗਾ। ਮਹਾਰਾਜ ਕਹਿੰਦੇ ਉਸ ਮਾਲਕ ਨਾਲ ਮਿਲ ਕੇ ਗੁਰਮੁਖ ਮਿਲੈ ਤਾਂ ਚੂਕੈ ਫੇਰਾ। ਜਦੋਂ ਗੁਰਮੁਖ ਅਕਾਲ ਪੁਰਖ ਵਾਹਿਗੁਰੂ ਨਾਲ ਮਿਲਦਾ ਹੈ, ਉਹਦੀ ਸੁਰਤ ਸ਼ਬਦ ਨਾਲ ਮਿਲ ਜਾਂਦੀ ਆ ਨਾ, ਉਦੋਂ ਦਾ ਆਉਣਾ ਜਾਣਾ ਖਤਮ ਹੋ ਜਾਂਦਾ ਹੈ। ਸਾਹਿਬ ਕਹਿੰਦੇ ਸ਼ਬਦ ਘਨੇਰੇ ਹਰ ਪ੍ਰਭ ਤੇਰੇ, ਤੂੰ ਕਰਤਾ ਸਭ ਥਾਈ। ਹੇ ਮੇਰੇ ਵਾਹਿਗੁਰੂ, ਸ਼ਬਦ ਘਨੇਰੇ, ਤੇਰੇ ਸ਼ਬਦ ਜਿਹੜੇ ਆ ਨਾ ਘਨੇਰੇ ਬਹੁਤੇ ਨੇ, ਪੜ੍ਹੇ ਜਾਂਦੇ, ਸੁਣੇ ਜਾਂਦੇ, ਉਹਦੀਆਂ ਧੁਨਾਂ ਸੁਣਾਈ ਦਿੰਦੀਆਂ ਨੇ। ਤੇ ਹੇ ਮੇਰੇ ਮਾਲਕ, ਔਰ ਤੂੰ ਕਰਤਾ ਸਭ ਥਾਈ, ਮੇਰੇ ਵਾਹਿਗੁਰੂ ਤੂੰ ਕਰਤਾ, ਔਰ ਕਰਨਾ ਮੈਂ ਨਹੀਂ, ਔਰ ਵਾਹਿਗੁਰੂ ਮੈਂ ਕੁਝ ਕਰਨ ਵਾਲਾ ਨਹੀਂ, ਤੂੰ ਕਰਤਾ ਹੈ। ਤੇ ਸੱਚੀ ਸਰਕਾਰ ਹੈ ਸਾਰੀਆਂ ਜਗ੍ਹਾਵਾਂ ਤੇ ਰਮਿਆ ਹੋਇਆ, ਸਾਰਿਆਂ ਦਾ ਕਰਤਾ ਹੈ ਤੇ ਸਾਰੀਆਂ ਵਸਤੂਆਂ ਦੇ ਵਿੱਚ ਹਾਜ਼ਰ ਨਾਜ਼ਰ ਬੈਠਾ ਹੈ। ਮੇਰੇ ਵਾਹਿਗੁਰੂ ਕੁਦਰਤ ਨੂੰ ਬਣਾ ਕੇ ਤੇ ਤੂੰ ਕੁਦਰਤ ਦੇ ਅੰਦਰ ਵਸਿਆ, ਕੁਦਰਤ ਦੇ ਵਿੱਚ ਤੂੰ ਦਿਸਦਾ, ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸ਼ੀ, ਕੁਦਰਤ ਸਰਬ ਵਿਚਾਰ, ਕੁਦਰਤ ਕਰਕੇ ਵਸਿਆ ਸੋਏ। ਮਹਾਰਾਜ ਤੂੰ ਅੰਦਰ ਵਸਦਾ ਹੈ, ਹਿਰਦਿਆਂ ਦੇ ਵਿੱਚ ਵਸਦਾ ਹੈ, ਤੇਰੇ ਬਗੈਰ ਕੋਈ ਦੂਜਾ ਕਰਤਾ ਹੀ ਨਹੀਂ ਜਿਹੜਾ ਸੰਸਾਰ ਨੂੰ ਕਰਨ ਵਾਲਾ ਹੋਵੇ, ਬਣਾਉਣ ਵਾਲਾ ਹੋਵੇ। ਮਹਾਰਾਜ ਤਨ ਵੀ ਤੂੰ ਬਣਾਇਆ, ਸੂਖਸ਼ਮ ਮਨ ਵੀ ਤੂੰ ਬਣਾਇਆ, ਮੇਰੇ ਮਾਲਕ ਸੰਸਾਰ ਵੀ ਤੂੰ ਬਣਾਇਆ, ਸੰਸਾਰ ਵਿੱਚ ਜੀਵ ਵੀ ਤੂੰ ਬਣਾਏ ਨੇ, ਇਹਦੇ ਵਿੱਚ ਮਾਰਗ ਵੀ ਤੂੰ ਬਣਾਏ ਨੇ, ਇਹਨਾਂ ਦੀਆਂ ਭਾਵਨਾ ਨੂੰ ਭਾਗ ਲਾਏ ਨੇ, ਜਿਤ ਕੋ ਲਾਇਆ ਤਿਤ ਹੀ ਲਾਗਾ। ਇਹ ਸਭ ਕੁਝ ਤੂੰ ਬਣਾਇਆ, ਦੁੱਖ ਵੀ ਤੂੰ ਬਣਾਇਆ, ਸੁੱਖ ਵੀ ਤੂੰ ਬਣਾਇਆ ਹੈ ਵਾਹਿਗੁਰੂ ਜੀ। ਔਰ ਸੰਸਾਰ ਦੇ ਅੰਦਰ ਅਸਥੂਲ ਵੀ ਤੂੰ ਬਣਾਇਆ, ਸੂਖਸ਼ਮ ਵੀ ਤੂੰ ਬਣਾਇਆ ਹੈ। ਇਸ ਕਰਕੇ ਵਾਹਿਗੁਰੂ ਸੂਖਸ਼ਮ ਵਿੱਚ ਵੀ ਤੂੰ ਆ ਤੇ ਅਸਥੂਲ ਵਿੱਚ ਵੀ ਤੂੰ ਆ, ਨਿਰਗੁਣ ਵੀ ਤੂੰ ਆ, ਸਰਗੁਣ ਵੀ ਤੂੰ ਆ। ਨਿਰਗੁਣਾ ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਮਹਾਰਾਜ ਪਾਣੀ ਦੇ ਅੰਦਰ ਵੀ ਤੂੰ ਹੈ, ਪਾਣੀ ਤੋਂ ਬਾਹਰ ਵੀ ਤੂੰ ਹੈ। ਜਲ ਥਲ ਮਹੀਅਲ ਪੂਰਿਆ, ਸੁਆਮੀ ਸਿਰਜਨਹਾਰ, ਅਨਕ ਭਾਂਤ ਹੋਏ ਪਸਰਿਆ, ਨਾਨਕ ਏਕੰਕਾਰ। ਇੱਕ ਵਾਹਿਗੁਰੂ ਸਾਰੇ ਅਨੇਕਾਂ ਭਾਂਤਾਂ ਕਰਕੇ ਪਸਰਿਆ ਹੈ। ਵਾਹਿਗੁਰੂ ਤੂੰ ਸਾਰੀਆਂ ਜਗਾਵਾਂ ਤੇ ਐਨਿਸ ਜਪੀ ਸਦਾ ਸਾਲਾਹੀ, ਐਨਿਸ ਰਾਤ ਬਾ ਦਿਨੇ ਪਰਮਾਤਮਾ ਦਾ ਜਾਪ ਕਰਨਾ, ਉਹਦੇ ਨਾਮ ਦਾ ਆਰਾਧਨ ਕਰਨਾ।
ਤੇ ਸਦਾ ਹਮੇਸ਼ਾ ਹਰ ਵਕਤ ਉਹਦੀ ਸਲਾਹਤਾ ਕਰਨੀ, ਵਡਿਆਈ ਕਰਨੀ, ਸਿਫਤੋ ਸ਼ਲਾਘਾ ਕਰਨੀ। ਤੇ ਸਿਫਤ ਕਰਦਿਆਂ ਹੋਇਆਂ ਸਾਚ ਸ਼ਬਦ ਲਿਵ ਲਾਈ, ਸੱਚਾ ਸ਼ਬਦ ਉਪਦੇਸ਼ ਪ੍ਰਭੂ ਦਾ ਹੈ, ਪ੍ਰਭੂ ਦੇ ਸ਼ਬਦ ਵਿੱਚ ਆਪਣੀ ਲਿਵ ਲਾ ਲਈ। ਜਿਹੜੀ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਸੰਸਾਰ ਵਿੱਚ ਆਉਂਦਿਆਂ ਸੁਰਤ ਸ਼ਬਦ ਨਾਲੋਂ ਟੁੱਟ ਗਈ ਸੀ ਨਾ, ਹੁਣ ਉਹ ਸ਼ਬਦ ਲਿਵ ਲਾਈ, ਉਹ ਸੱਚੇ ਉਪਦੇਸ਼ ਵਿੱਚ, ਸੱਚੇ ਸ਼ਬਦ ਵਿੱਚ, ਸੱਚੇ ਗੁਰੂ ਦੇ ਚਰਨਾਂ ਵਿੱਚ ਆਪਣੀ ਸੁਰਤ ਜੋੜ ਲਈਏ ਮਨ ਦੀ ਪਵਿੱਤਰਤਾ ਵਾਸਤੇ। ਮਹਾਰਾਜ ਕਹਿੰਦੇ ਨਹੀਂ ਤਾਂ ਪਰਮਾਤਮਾ ਤੋਂ ਵਿਛੜ ਕੇ ਜਨਮਾਂ ਜਨਮਾਂਤਰਾਂ ਦੀ ਮਨ ਮੈਲ ਗ੍ਰਹਿਣ ਕਰਦਾ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ, ਕਾਲਾ ਸ਼ਾਹ ਹੋ ਗਿਆ ਮਨ। ਸੱਚੀ ਸਰਕਾਰ ਕਹਿੰਦੇ ਨੇ ਮੈਲ ਉਤਰਦੀ ਅਨਦਿਨ ਨਾਮ ਜਪੋ ਬਨਵਾਰੀ, ਸਭ ਆਸਾ ਮਨਸਾ ਪੂਰੈ ਕਾਰੀ। ਔਰ ਮਹਾਰਾਜ ਮਿਹਰ ਕਰਦੇ ਨੇ ਔਰ ਮਨ ਦੀ ਮੈਲ ਉਤਰਦੀ ਏ ਰਾਤ ਬਾ ਦਿਨੇ ਨਾਮ ਆਰਾਧਨ ਨਾਲ, ਫਿਰ ਸਾਰੀਆਂ ਆਸਾਂ ਮਨਸਾ ਪੂਰੀਆਂ ਨੇ ਹਿਰਦੇ ਦੀਆਂ। ਸਤਿਗੁਰੂ ਮਿਹਰ ਕਰਦੇ ਅਨਦਿਨ ਸਹਿਜ ਰਹੇ ਰੰਗ ਰਾਤਾ, ਰਾਮ ਨਾਮ ਰਿਦ ਪੂਜਾ। ਰਾਤ ਬਾ ਦਿਨੇ ਸ਼ਾਂਤੀ ਪੂਰਵਕ ਗਿਆਨ ਸਹਿਤ ਪ੍ਰਕਾਸ਼ ਸਹਿਤ ਹੋ ਕੇ ਪ੍ਰਭੂ ਦੇ ਰੰਗ ਪ੍ਰੇਮ ਦੇ ਵਿੱਚ ਰਾਤਾ ਤਦਾਕਾਰ ਹੋਇਆ, ਮਸਤ ਹੋਇਆ, ਖੀਵਾ ਹੋਇਆ, ਐਨ ਇੱਕਮਿਕ ਹੋਇਆ, ਉਸ ਦੇ ਵਿੱਚ ਲਿਵਲੀਨ ਹੋ ਜਾਵੇ ਤੇ ਪ੍ਰਭੂ ਦਾ ਰਮੇ ਹੋਏ ਪਰਮਾਤਮਾ ਦਾ ਰਾਮ ਦਾ ਨਾਮ। ਕਈਆਂ ਦਾ ਖਿਆਲ ਹੁੰਦਾ ਆ ਬਈ ਸ਼ਾਇਦ ਤੇ ਬਾਣੀ ਚ ਰਾਮ ਰਾਮ ਜਿਹੜਾ ਸ਼ਬਦ ਆਇਆ ਨਾ, ਇਹ ਤ੍ਰੇਤੇ ਯੁੱਗ ਦੇ ਅਵਤਾਰੀ ਦਾ ਨਾਮ ਹੈ। ਨਹੀਂ ਗੁਰਮੁਖੋ, ਇਹ ਨਿਰਗੁਣ ਸਰੂਪ ਵਾਹਿਗੁਰੂ ਅੱਲਾ ਖੁਦਾ ਭਗਵਾਨ ਦਾ ਨਾਮ ਹੈ। ਬਾਣੀ ਵਿੱਚ ਜਿੱਥੇ ਤ੍ਰੇਤੇ ਯੁੱਗ ਦੇ ਅਵਤਾਰ ਦਾ ਨਾਮ ਆਏਗਾ ਨਾ, ਉੱਥੇ ਰਾਮਚੰਦ ਕਰਕੇ ਆਇਆ ਹੋਏਗਾ। ਰਾਮਚੰਦ ਮਾਰਿਓ ਅਹਿ ਰਾਵਣ, ਔਰ ਉੱਥੇ ਰਾਮਚੰਦ ਕਰਕੇ ਆਇਆ ਹੋਏ ਨਾਮ ਰਾਮ ਗਇਓ ਰਾਵਣ ਗਇਓ, ਉੱਥੇ ਰਾਮਚੰਦਰ ਜੀ ਦਾ ਨਾਮ ਹੈ। ਇੱਥੇ ਨਹੀਂ, ਜਿੱਥੇ ਆਇਆ ਨਾ ਰਾਮ ਸਿਮਰ ਰਾਮ ਸਿਮਰ, ਇਹ ਜਿਹੜਾ ਨਿਰਗੁਣ ਸਰੂਪ ਲਈ ਜਿਹੜਾ ਰਮਿਆ ਹੋਇਆ ਹੈ ਰਾਮ ਭਗਵਾਨ। ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਘਟ ਘਟ ਮੈਂ ਲੇਟਾ, ਏਕ ਰਾਮ ਕਾ ਸਗਲ ਪਸਾਰਾ, ਏਕ ਰਾਮ ਸਭਹੂ ਤੇ ਨਿਆਰਾ। ਉਹ ਰਾਮ ਜਿਹੜਾ ਰਮਿਆ ਹੋਇਆ ਹੈ, ਜਿਹੜਾ ਹਰ ਰਗੁਰੇਸ਼ੇ ਅੰਦਰ ਔਰ ਹਾਜ਼ਰ ਹੈ, ਹਰ ਕਤਰੇ ਕਤਰੇ ਵਿੱਚ ਸਮਾਇਆ ਹੋਇਆ ਹੈ, ਉਹ ਪਰਿਪੂਰਨ ਪਰਮਾਤਮਾ ਜਿਹਨੂੰ ਮਹਾਰਾਜ ਕਹਿੰਦੇ RAM Gobind ਜਪਿੰਦਿਆਂ ਹੋਆ ਮੁਖ ਪਵਿੱਤਰ। ਉਹ RAM, ਉਹਦਾ ਨਾਮ ਜਿਹੜਾ ਹਿਰਦੇ ਦੇ ਅੰਦਰ ਆਰਾਧਨਾ ਹੈ ਨਾ, ਜਪਣਾ ਹੈ, ਆਠ ਪਹਿਰ ਆਰਾਧੀਐ ਗੋਬਿੰਦ, ਉਹ ਹਿਰਦੇ ਦੇ ਅੰਦਰ ਵਾਹਿਗੁਰੂ ਦੀ ਪੂਜਾ ਹੈ। ਪੂਜਾ ਨਾਮ ਜਪਣਾ, ਪੂਜਾ ਕੀਚੈ ਹਰ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਪਰਮਾਤਮਾ ਦਾ ਪੂਜਨ ਹੈ ਨਿਰਗੁਣ ਦਾ, ਹਿਰਦੇ ਦੇ ਅੰਦਰ ਉਹਦਾ ਨਾਮ ਜਪਣਾ, ਸੁਰਤ ਜੋੜ ਕੇ ਐਨ ਟਿਕਾ ਕੇ ਔਰ ਉਹਦਾ ਧਿਆਨ ਧਰ ਕੇ, ਤੇ ਫਿਰ ਐਉਂ ਚਾਨਣਾ ਹੋਵੇਗਾ ਜਿਵੇਂ ਬਾਹਰ ਦਾ ਚਾਨਣਾ ਹੈ, ਤੇਰੇ ਅੰਦਰ ਵੀ ਹੋਵੇਗਾ। ਮਹਾਰਾਜ ਕਹਿੰਦੇ ਨਾਨਕ ਗੁਰਮੁਖ ਏਕ ਪਛਾਣੈ, ਅਵਰ ਨਾ ਜਾਣੈ ਦੂਜਾ। ਜਿਹੜੇ ਗੁਰਮੁਖ ਨੇ, ਗੁਰੂ ਨਾਲ ਜੁੜੇ, ਗੁਰੂ ਨੂੰ ਮੁਖੀਆ ਸਥਾਪਿਤ ਆਪਣੇ ਜੀਵਨ ਦਾ ਕੀਤਾ, ਜਿਹੜੇ ਆਪਣਾ ਮੁਖ ਗੁਰੂ ਵੱਲ ਨੂੰ ਕਰਕੇ ਤੁਰਦੇ, ਜਿਹੜੇ ਮੁਖ ਦੁਆਰਾ ਗੁਰੂ ਗੁਰੂ ਜਪਦੇ ਨੇ, ਆਰਾਧਦੇ ਨਾ, ਮਹਾਰਾਜ ਕਹਿੰਦੇ ਉਹ ਇੱਕ ਨੂੰ ਪਹਿਚਾਣਦੇ, ਇੱਕ ਨੂੰ ਜਾਣਦੇ ਨੇ, ਨਿਰਗੁਣ ਸਰੂਪ ਅਕਾਲ ਪੁਰਖ ਵਾਹਿਗੁਰੂ ਜੀ ਨੂੰ। ਅਵਰ ਨਾ ਜਾਣੈ ਦੂਜਾ, ਹੋਰ ਦੂਜੇ ਨੂੰ ਕਿਸੇ ਨੂੰ ਸਿਮਰਦੇ ਨਹੀਂ, ਚੇਤੇ ਨਹੀਂ ਕਰਦੇ। ਕਿਉਂ? ਉਹਨਾਂ ਨੂੰ ਪਤਾ ਹੈ ਦੂਜਾ ਕਾਹੇ ਸਿਮਰੀਐ, ਜੋ ਜੰਮੈ ਤੈ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਉਹ ਸਾਰੀਆਂ ਜਗ੍ਹਾ ਤੇ ਮੌਜੂਦ ਏ, ਦੂਜੇ ਨੂੰ ਨਹੀਂ ਧਿਆਉਂਦੇ, ਉਹ ਦੂਜੇ ਨੂੰ ਜਪਦੇ ਨਹੀਂ। ਸਭ ਮੈ ਰਵ ਰਿਆ ਸੋ ਪ੍ਰਭ ਅੰਤਰਜਾਮੀ ਰਾਮ। ਸਾਰੀਆਂ ਜਗ੍ਹਾਵਾਂ ਤੇ, ਸਾਰਿਆਂ ਹਿਰਦਿਆਂ 'ਚ, ਸਾਰੀਆਂ ਥਾਵਾਂ ਤੇ ਰਵਿਆ ਹੋਇਆ ਇੱਕ ਰਸ, ਹਿਰਦਿਆਂ ਦੀ ਜਾਣਨ ਵਾਲਾ, ਅੰਦਰ ਦੀ ਜਾਣਨ ਵਾਲਾ ਪਰਿਪੂਰਨ ਪਰਮਾਤਮਾ ਮਾਲਕ ਵਾਹਿਗੁਰੂ, ਉਹ ਸਾਰਿਆਂ ਦੀ ਸੁਣਦਾ ਹੈ, ਸਾਰੀਆਂ ਜਗ੍ਹਾ ਤੇ ਹਾਜ਼ਰ ਹੈ। ਗੁਰ ਸ਼ਬਦ ਰਵੈ ਰਵ ਰਹਿਆ ਸੋ ਪ੍ਰਭ ਮੇਰਾ ਸੁਆਮੀ ਰਾਮ। ਉਹ ਗੁਰੂ ਦੇ ਸ਼ਬਦ ਰਵੈ, ਜਿਹੜਾ ਚਾਹੁੰਦਾ ਮੇਰੇ ਹਿਰਦੇ ਵਿੱਚ ਪਰਮਾਤਮਾ ਪ੍ਰਗਟ ਹੋਵੇ ਨਾ, ਉਹ ਗੁਰ ਸ਼ਬਦ ਰਵੈ ਸਿਮਰੇ। ਗੁਰੂ ਦੇ ਸ਼ਬਦ ਨੂੰ ਰਮੈ ਮੈਨਾ ਹੈ ਸਿਮਰਨਾ ਹਿਰਦੇ ਦੇ ਅੰਦਰ। ਤੇ ਜਦੋਂ ਸਿਮਰਦਾ ਹੈ ਫਿਰ ਉਹਦੇ ਹਿਰਦੇ ਦੇ ਅੰਦਰ ਰਵ ਰਿਹਾ ਔਰ ਪ੍ਰਗਟੇ ਰਮਿਆ ਹੋਇਆ ਹੈ। ਕੌਣ? ਸੋ ਪ੍ਰਭ ਮੇਰਾ ਅੰਤਰਜਾਮੀ ਰਾਮ, ਜਿਹੜਾ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜਦੋਂ ਸਿੱਖਾ ਤੇਰੇ ਅੰਦਰ ਸਿਮਰਨ ਹੋਵੇਗਾ, ਚਿੰਤਨ ਹੋਵੇਗਾ, ਮੇਰਾ ਪ੍ਰਭੂ ਤੇਰੇ ਅੰਦਰ ਵੀ ਰਮਿਆ ਨੂੰ ਬਾਹਰ ਭਾਲਣ ਦੀ ਲੋੜ ਨਹੀਂ। ਅੰਦਰ ਸਿਮਰਨ ਕਰ, ਅੰਦਰ ਸ਼ਬਦ ਵਸਾ, ਪਰਮਾਤਮਾ ਅੰਦਰੋਂ ਪ੍ਰਗਟ ਹੋਏ ਆਏਗਾ ਤੇਰੇ ਹਿਰਦੇ ਦੇ ਵਿੱਚ। ਮਹਾਰਾਜ ਕਹਿੰਦੇ, ਪ੍ਰਭ ਮੇਰਾ ਸੁਆਮੀ ਅੰਤਰਜਾਮੀ ਘਟ ਘਟ ਰਵਿਆ ਸੋਈ। ਗੁਰੂ ਰਾਮਦਾਸ ਸਾਹਿਬ ਮਿਹਰ ਕਰਦੇ ਆ, ਪ੍ਰਭੂ ਜਿਹੜਾ ਹੈ ਨਾ ਮਾਲਕ ਵਾਹਿਗੁਰੂ, ਉਹ ਸਾਰਿਆਂ ਦੇ ਅੰਦਰ ਦੀ ਜਾਣਦਾ ਹੈ, ਭਾਵੇਂ ਕੋਈ ਬੋਲ ਕੇ ਦੱਸੇ ਭਾਵੇਂ ਨਾ ਦੱਸੇ। ਬੜੀਆਂ ਬੜੀਆਂ ਅਸੀਂ ਗੁਫ਼ਤਗੂ ਆਪਣੇ ਅੰਦਰ ਰੱਖੀਆਂ ਹੋਈਆਂ ਨੇ, ਬੜੇ ਬੜੇ ਰਾਜ਼ ਅਸੀਂ ਛਪਾਏ ਹੋਏ ਨੇ, ਔਰ ਉਹ ਰਾਜ਼ ਸਾਰੇ ਪਰਮਾਤਮਾ ਜਾਣਦਾ ਹੈ, ਹਿਰਦਿਆਂ ਦੀਆਂ ਗੱਲਾਂ ਜਾਣਦਾ ਹੈ। ਤਾਂ ਹੀ ਉਹਨੂੰ ਅੰਤਰਜਾਮੀ ਕਹਿੰਦੇ, ਅੰਦਰ ਦੀ ਜਾਣਨ ਵਾਲਾ। ਕੋਈ ਨਹੀਂ ਜਾਣਦਾ, ਪਰਮਾਤਮਾ ਜਾਣਦਾ ਹੈ ਕੀ ਸੋਚਦੇ, ਕੀ ਚਿਤਵਦੇ, ਕੀ ਕੁਝ ਅੰਦਰ ਅਸੀਂ ਛੁਪਾਈ ਬੈਠੇ ਹਾਂ। ਉਹ ਘਟ ਘਟ ਹਿਰਦੇ ਹਿਰਦੇ ਦੇ ਅੰਦਰ ਰਮਿਆ ਸੋਈ, ਉਹ ਅੰਦਰ ਵਸਦਾ ਹੈ। ਔਰ ਹਿਰਦੇ ਦੇ ਅੰਦਰ ਉਹਨੂੰ ਅੰਦਰ ਭਾਲ, ਬਾਹਰ ਨਾ ਭਾਲ। ਤਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ। ਇਹ ਪਰਮਾਤਮਾ ਦਾ ਟਿਕਾਣਾ ਹੀ ਇਸ ਜਗ੍ਹਾ ਤੇ, ਤੇਰੇ ਅੰਦਰ, ਦਿਲ ਦੇ ਅੰਦਰ ਖੋਜ, ਦਿਲ ਚੋਂ ਲੱਭ, ਬਾਹਰ ਨਹੀਂ ਪਰਮਾਤਮਾ ਮਿਲਣਾ। ਸਭ ਕਿਛ ਘਰ ਮੈਂ ਬਾਹਰ ਨਹੀਂ, ਤੇਰੇ ਘਰ ਹਿਰਦਾ, ਤੇਰੇ ਅੰਦਰ ਹੀ ਸਾਰਾ ਕੁਛ ਹੈ। ਸੁੱਖ ਵੀ ਅੰਦਰ ਹੈ ਤੇ ਆਨੰਦ ਵੀ ਅੰਦਰ ਹੈ, ਚੜ੍ਹਦੀ ਕਲਾ ਵੀ ਅੰਦਰ ਹੈ ਤੇ ਅਕਲ ਵੀ ਅੰਦਰ ਹੈ, ਚੇਤਨ ਵੀ ਅੰਦਰ ਹੈ, ਬ੍ਰਹਮ ਵੀ ਅੰਦਰ ਹੈ, ਬਾਹਰ ਨਹੀਂ। ਬਾਹਰ ਟੋਲੈ ਸੋ ਭਰਮ ਭੁਲਾਹੀ। ਭਰਮ ਵਿੱਚ ਭਟਕੇਗਾ ਜੇ ਬਾਹਰ ਟੋਲੇਗਾ, ਬਾਹਰ ਲੱਭੇਗਾ ਨਾ। ਆਪਣੇ ਆਪੇ ਤੋਂ ਰੱਬ ਬਾਹਰ ਲੱਭਣ ਚੱਲ ਜੇ, ਗਿਆਨ ਬਾਹਰ ਲੱਭਣ ਚੱਲ ਜੇ, ਸ਼ਾਂਤੀ ਸਕੂਨ ਟਿਕਾਊ ਬਾਹਰ ਲੱਭਣ ਚੱਲ ਜੇ, ਤੇ ਮਹਾਰਾਜ ਸੱਚੇ ਪਾਤਸ਼ਾਹ ਪੰਜਵੇਂ ਗੁਰਦੇਵ ਕਹਿੰਦੇ ਤੇਰੇ ਪੱਲੇ ਕੁਝ ਨਹੀਂ ਉਹ ਪੈਣਾ, ਭਰਮ ਵਿੱਚ ਭੁੱਲਿਆ ਹੋਇਆ ਭਟਕਦਾ ਫਿਰੇਗਾ। ਤਾਂ ਹੀ ਤਾਂ ਬਾਬਾ ਫਰੀਦ ਸਾਹਿਬ ਨੇ ਵੀ ਬਚਨ ਕਹੇ, ਕਹਿਣ ਲੱਗੇ ਫਰੀਦਾ ਜੰਗਲ ਜੰਗਲ ਕਿਆ ਭਵੈ, ਕੀ ਜੰਗਲਾਂ ਦੇ ਵਿੱਚ ਤੁਰਿਆ ਫਿਰਦਾ, ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਕਿਉਂ ਐਵੇਂ ਜੰਗਲਾਂ 'ਚ ਤੁਰਿਆ ਫਿਰਦਾ? ਕਹਿਣ ਲੱਗੇ ਜੇ ਫਰੀਦਾ ਜੰਗਲ ਜੰਗਲ ਕਿਆ ਭਵੈ, ਵਨ ਕੰਡਾ ਮੁੜਹੇ। ਔਰ ਜੰਗਲਾਂ ਦੇ ਵਿੱਚ ਕੰਡੇ ਜਿਹੜੇ ਆ ਨਪੜਦਾ ਫਿਰਦਾ, ਕੰਡਿਆਂ ਦੇ ਉੱਪਰ ਤੁਰਿਆ ਫਿਰਦਾ, ਦੁੱਖ ਝੱਲਦਾ। ਕਹਿੰਦੇ ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ, ਕਿਉਂ ਐਵੇਂ ਖੁਆਰੀ ਨੂੰ ਤੁਰਿਆ ਫਿਰਦਾ? ਆਪਣੇ ਅੰਦਰ ਝਾਤੀ ਮਾਰ, ਆਪਣੇ ਹਿਰਦੇ ਦੇ ਅੰਦਰ ਉਤਰ, ਤੇਰੇ ਹਿਰਦੇ ਦੇ ਅੰਦਰ ਪਰਮਾਤਮਾ ਵਸਦਾ ਏ। ਜੇ ਤੂੰ ਆਪਣੇ ਅੰਦਰ ਉਤਰ ਜਾਵੇਂ, ਸਵੈ ਆਪਣੀ ਖੋਜ ਕਰੇ, ਸਵੈ ਪੜਚੋਲ ਕਰੇ, ਤੇ ਰੱਬ ਤੈਨੂੰ ਘਰੋਂ ਮਿਲ ਜਾਵੇਗਾ। ਜੰਗਲਾਂ 'ਚ ਰੱਬ ਨਹੀਂ ਵਸਦਾ।
ਗੁਰਮੁਖੋ, ਜੇ ਜੰਗਲਾਂ 'ਚ ਰੱਬ ਵਸਦਾ ਹੁੰਦਾ ਨਾ, ਤੇ ਜਿੰਨੇ ਪਸ਼ੂ, ਜਿੰਨੇ ਪੰਛੀ ਔਰ ਜਿੰਨੇ ਜੰਗਲੀ ਜੀਵ ਨੇ, ਉਹ ਸਾਰੇ ਬ੍ਰਹਮ ਗਿਆਨੀ ਹੁੰਦੇ। ਕੋਈ ਨਹੀਂ ਨਾ, ਸਾਰੇ ਪਸ਼ੂ ਪੰਛੀ ਹੈ ਨਾ, ਉਹੀ ਕਿਰਿਆ ਹੈ ਨਾ। ਤੇ ਫਿਰ ਜੰਗਲਾਂ 'ਚ ਜਾ ਕੇ ਜੇ ਕੋਈ ਕਹੇ ਮੈਨੂੰ ਰੱਬ ਮਿਲ ਜਾਏਗਾ, ਨਹੀਂ। ਰੱਬ ਤੈਨੂੰ ਪਰਿਵਾਰ ਵਿੱਚ ਵੀ ਮਿਲ ਸਕਦਾ ਹੈ, ਰੱਬ ਤੈਨੂੰ ਕਾਰੋਬਾਰ ਵਿੱਚ ਵੀ ਮਿਲ ਸਕਦਾ ਹੈ, ਘਰ ਬਾਰ ਵਿੱਚ ਵੀ ਮਿਲ ਸਕਦਾ ਹੈ। ਮਿਲਣਾ ਉਦੋਂ ਜਦੋਂ ਆਪਣੀ ਪੜਚੋਲ ਕੀਤੀ, ਆਪਣੇ ਅੰਦਰੋਂ ਰੱਬ ਭਾਲਿਆ, ਆਪਣੇ ਅੰਦਰ ਉਤਰਿਆ। ਰੱਬ ਕਿਤੇ ਗਵਾਚਾ ਨਹੀਂ, ਅਸੀਂ ਰੱਬ ਤੋਂ ਦੂਰ ਚਲੇ ਗਏ ਹਾਂ, ਅਸੀਂ ਨੇੜੇ।